ਤੁਹਾਨੂੰ ਰੋਕੂੰਗਾ ਜੀ, ਰੋਕ ਇੱਕ ਮਿੰਟ ਰੋਕੂੰਗਾ ਮੈਂ ਤੁਹਾਨੂੰ।
ਕੋਸ਼ਿਸ਼। ਹਾਂਜੀ।
ਵੀ ਹੁਣ ਲੋਕ ਸਭਾ ਇਲੈਕਸ਼ਨ ਹੈ, ਕੋਈ ਲੀਡਰ ਨਸ਼ੇ ਦੇ ਮੁੱਦੇ ਤੇ ਕੋਈ ਗੱਲ ਕਰਦਾ ਸੁਣਿਆ ਵੀ ਅਸੀਂ ਨਸ਼ਾ ਬੰਦ ਕਰ ਦਾਂਗੇ?
ਹਾਂਜੀ।
ਕਿਉਂਕਿ ਅਕਾਲੀ ਅਕਾਲੀਆਂ ਵੇਲੇ ਸ਼ੁਰੂ ਹੁੰਦਾ, ਕਿਹਾ ਜਾਂਦਾ ਵੀ ਚਿੱਟਾ ਜਿਹੜਾ ਆਇਆ ਅਕਾਲੀਆਂ ਵੇਲੇ ਆਇਆਗਾ।
ਹਾਂ ਦੇਖ
ਉਸ ਤੋਂ ਬਾਅਦ ਚਿੱਟੇ ਦੇ ਨਾਂ ਤੇ ਕਾਂਗਰਸ ਸਰਕਾਰ ਬਣਦੀ ਹੈ ਵੀ ਅਸੀਂ ਚਿੱਟਾ ਖਤਮ ਕਰਾਂਗੇ।
ਹਾਂਜੀ ਹਾਂਜੀ। ਹਾਂਜੀ।
ਉਹਨਾਂ ਨੇ ਨਹੀਂ ਖਤਮ ਕਰਿਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ, ਉਹਨਾਂ ਨੇ ਨਹੀਂ ਨਸ਼ਾ ਖਤਮ ਕਰਿਆ।
ਹਾਂਜੀ। ਹਾਂਜੀ।
ਤੇ ਵੀ ਮੇਰਾ ਕਹਿਣ ਦਾ ਭਾਵ ਇਹ ਆ ਵੀ ਹੁਣ ਬੀਜੇਪੀ ਵਾਲੇ ਕਹਿਣਗੇ ਵੀ ਅਸਾਂ ਅਸੀਂ ਨਸ਼ਾ ਖਤਮ ਕਰਾਂਗੇ। ਹੁਣ ਬੀਜੇਪੀ ਤੇ ਯਕੀਨ ਕਰਨਾ ਪਊ ਜਾਂ ਜਿਹੜੇ ਪਹਿਲਾਂ ਵਾਲੇ ਤਿੰਨ ਸੀ ਉਹਨਾਂ ਤੇ ਯਕੀਨ ਕਰਨਾ ਪਊ?
ਦੇਖੋ ਜੀ,
ਜੀ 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 ਤੁਸੀਂ ਬੇਅਦਬੀ ਦੀ ਗੱਲ ਕਰੀ, ਇੱਕ ਸਭ ਤੋਂ ਵੱਡਾ ਮੁੱਦਾ ਬੇਅਦਬੀ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ।
ਹਾਂਜੀ। ਹਾਂਜੀ।
ਦੂਜੀ ਗੱਲ ਹੈ, ਬਰਗਾੜੀ ਦੇ ਵਿੱਚ ਦੋ ਨੌਜਵਾਨ ਸ਼ਹੀਦ ਹੁੰਦੇ ਆ ਗੋਲ ਗੋਲ ਕੋਟਕਪੂਰਾ ਗੋਲੀ ਕਾਂਡ ਦੇ ਵਿੱਚ, ਨਾ ਤਾਂ ਉਹ ਪਰਿਵਾਰਾਂ ਨੂੰ ਇਨਸਾਫ ਮਿਲਿਆਗਾ, ਨਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਰੁਕੀਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਦੋਸਤੋ, ਅੱਜ ਸਾਡੇ ਨਾਲ ਮੌਜੂਦ ਨੇ ਸੁਖਜਿੰਦਰ ਸਿੰਘ ਢਵਾਲੀ। ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਕੀ ਪੰਜਾਬ ਦੇ ਵਿੱਚੋਂ ਜਿਹੜਾ ਨਸ਼ੇ ਦਾ ਮੁੱਦਾ ਹੈ, ਨਸ਼ਾ ਖਤਮ ਹੋ ਗਿਆ ਪੰਜਾਬ ਦੇ ਵਿੱਚ, ਜਾਂ ਜੇ ਗੱਲ ਕਰਦੇ ਹਾਂ ਬੇਅਦਬੀਆਂ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਕੀ ਉਹ ਬੰਦ ਹੋ ਗਈਆਂ, ਜਾਂ ਬਰਗਾੜੀ ਮੁੱਦੇ ਤੇ ਜਿਹੜੀਆਂ ਸਰਕਾਰਾਂ ਬਣਦੀਆਂ ਤੇ ਟੁੱਟਦੀਆਂ ਆਈਆਂ ਨੇ, ਕੀ ਉਸ ਜਿਨ੍ਹਾਂ ਦੇ ਦੋ ਸਾਡੇ ਸ਼ਹੀਦ ਹੋਏ ਨੇ ਪਰਿਵਾਰਾਂ ਦੇ ਵਿੱਚੋਂ ਗੋਲੀ ਕਾਂਡ ਦੇ ਵਿੱਚ, ਕੋਟਕਪੂਰਾ ਗੋਲੀ ਕਾਂਡ ਦੇ ਵਿੱਚ, ਕੀ ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਮਿਲ ਗਿਆ? ਤੇ ਕਰਦੇ ਹਾਂ ਗੱਲਬਾਤ। ਸਵਾਗਤ ਹੈ ਢਵਾਲੀ ਸਾਹਿਬ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਢਵਾਲੀ ਸਾਹਿਬ, ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਨਸ਼ੇ ਦੀਆਂ ਕਮੇਟੀਆਂ ਬਣੀਆਂ ਹੋਈਆਂ ਸੀ, ਕੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ?
ਨਹੀਂ, ਦੇਖੋ, ਜੇ ਸੰਸਾਰ ਲੈਵਲ ਦੀ ਗੱਲ ਕਰੀਏ ਤਾਂ ਨਸ਼ਾ ਜਿਹੜਾ ਹੈਗਾ ਸਮੁੱਚੇ ਸੰਸਾਰ ਦੇ ਵਿੱਚ ਅੱਜ ਨਸ਼ਾ ਇੱਕ ਵੱਡੀ ਬਿਮਾਰੀ ਬਣਿਆ ਹੋਇਆ। ਜਿਹੜੇ ਵੱਡੇ ਵੱਡੇ ਡਿਵੈਲਪ ਦੇਸ਼ ਆ, ਉੱਥੋਂ ਦੀਆਂ ਜਦੋਂ ਆਪਾਂ ਵੀਡੀਓਜ਼ ਅਕਸਰ ਹੀ ਦੇਖਦੇ ਹਾਂ, ਪ੍ਰਦੇਸ਼ਾਂ ਤੋਂ ਜਿਹੜੀਆਂ ਵਾਇਰਲ ਹੁੰਦੀਆਂ, ਨਸ਼ਾ ਅੱਜ ਸੰਸਾਰ ਦੀ ਸਮੱਸਿਆ ਬਣੀ ਹੋਈ ਆ। ਹੁਣ ਜੇ ਗੱਲ ਕਰੀਏ ਪੰਜਾਬ ਦੀ, ਆਪਾਂ ਪੰਜਾਬ ਦੇ ਵਿੱਚ ਰਹਿਣ ਵਾਲੇ ਲੋਕ ਆ। ਪੰਜਾਬ ਦੇ ਵਿੱਚ ਜਿਹੜਾ ਨਸ਼ਾ ਜਿਹੜਾ ਨਸ਼ਾ ਖਤਮ ਹੋਣ ਦਾ ਜਿਹੜਾ ਨਾਂ ਵੀ ਨਹੀਂ ਲੈ ਰਿਹਾ, ਨਸ਼ੇ ਨੂੰ ਕਿਸੇ ਪ੍ਰਕਾਰ ਦੀ ਜਿਹੜੀ ਠੱਲ ਆ ਉਹ ਨਹੀਂ ਪੈ ਰਹੀ। ਜਿਹੜਾ ਨਸ਼ਾ ਗਾ ਉਹ ਮੰਨ ਲਓ ਉਸੇ ਤਰ੍ਹਾਂ ਜਿਹੜੇ ਸਾਡੇ ਲੋਕ ਆ ਉਹਨਾਂ ਨੂੰ ਆਪਣੀ ਪਕੜ ਦੇ ਵਿੱਚ ਦਿਨ ਬ ਦਿਨ ਲੈ ਰਿਹਾ ਗਾ।
ਜੀ ਜੀ
ਜਿਵੇਂ ਕਿ ਤੁਸੀਂ ਕਮੇਟੀਆਂ ਦਾ ਜ਼ਿਕਰ ਕੀਤਾ ਸੀ, ਤਾਂ ਕਮੇਟੀਆਂ ਵੀ ਹੁਣ ਚੁੱਪ ਕਿਉਂ ਹੋ ਗਈਆਂ?
ਹੂੰ
ਤਾਂ ਉਹਨਾਂ ਦੇ ਪਿੱਛੇ ਵੀ ਕਾਫੀ ਸਾਰੇ ਜਿਹੜੇ ਹੈਗੇ ਆ, ਕਾਫੀ ਸਾਰੇ ਪੁਆਇੰਟ ਆ ਜਿਹੜੇ ਭੁੱਲਰ ਸਾਹਿਬ ਜੁੜ ਜਾਂਦੇ ਨੇ, ਕਿਉਂਕਿ ਹਰ ਮਨੁੱਖ ਜਿਹੜਾ ਹੈਗਾ ਕਿਤੇ ਨਾ ਕਿਤੇ ਪਰਿਵਾਰਕ ਕਬੀਲਦਾਰੀਆਂ ਦੇ ਵਿੱਚ ਜੁੜਿਆ ਹੁੰਦਾ। ਤਾਂ ਹਰ ਮਨੁੱਖ ਆ ਜਿਹੜਾ ਕਿਤੇ ਨਾ ਕਿਤੇ ਦੋ ਤਿੰਨ ਮਹੀਨੇ ਬਾਅਦ ਜਿਹੜਾ ਇਸ ਭੱਜ ਦੌੜ ਦੇ ਵਿੱਚੋਂ ਫਿਰ ਉਹ ਜਦੋਂ ਟੁੱਟ ਜਾਂਦਾ ਅੰਦਰੋਂ ਤਾਂ ਉਹ ਕਿਤੇ ਨਾ ਕਿਤੇ ਦੂਰ ਹੋਣ ਦੀ ਕੋਸ਼ਿਸ਼।
ਹੂੰ ਇੱਕ ਇੱਕ ਮੇਰਾ ਸਵਾਲ ਇੱਥੇ ਮੈਂ ਤੁਹਾਨੂੰ ਰੋਕੂੰਗਾ ਜੀ, ਰੋਕ ਇੱਕ ਮਿੰਟ ਰੋਕੂੰਗਾ ਮੈਂ ਤੁਹਾਨੂੰ ਵੀ ਹੁਣ ਲੋਕ ਸਭਾ ਇਲੈਕਸ਼ਨ ਹੈ, ਕੋਈ ਲੀਡਰ ਨਸ਼ੇ ਦੇ ਮੁੱਦੇ ਤੇ ਕੋਈ ਗੱਲ ਕਰਦਾ ਸੁਣਿਆ ਵੀ ਅਸੀਂ ਨਸ਼ਾ ਬੰਦ ਕਰ ਦਾਂਗੇ?
ਹਾਂਜੀ ਹਾਂਜੀ
ਕਿਉਂਕਿ ਅਕਾਲੀ ਅਕਾਲੀਆਂ ਵੇਲੇ ਸ਼ੁਰੂ ਹੁੰਦਾ, ਕਿਹਾ ਜਾਂਦਾ ਵੀ ਚਿੱਟਾ ਜਿਹੜਾ ਆਇਆ ਅਕਾਲੀਆਂ ਵੇਲੇ ਆਇਆਗਾ।
ਹਾਂ ਦੇਖ
ਉਸ ਤੋਂ ਬਾਅਦ ਚਿੱਟੇ ਦੇ ਨਾਂ ਤੇ ਕਾਂਗਰਸ ਸਰਕਾਰ ਬਣਦੀ ਹੈ ਵੀ ਅਸੀਂ ਚਿੱਟਾ ਖਤਮ ਕਰਾਂਗੇ, ਉਹਨਾਂ ਨੇ ਨਹੀਂ ਖਤਮ ਕਰਿਆ।
ਹਾਂਜੀ ਹਾਂਜੀ ਹਾਂਜੀ
ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ, ਉਹਨਾਂ ਨੇ ਨਹੀਂ ਨਸ਼ਾ ਖਤਮ ਕਰਿਆ।
ਹਾਂਜੀ ਹਾਂਜੀ।
ਤੇ ਵੀ ਮੇਰਾ ਕਹਿਣ ਦਾ ਭਾਵ ਇਹ ਆ ਵੀ ਹੁਣ ਬੀਜੇਪੀ ਵਾਲੇ ਕਹਿਣਗੇ ਵੀ ਅਸਾਂ ਅਸੀਂ ਨਸ਼ਾ ਖਤਮ ਕਰਾਂਗੇ। ਹੁਣ ਬੀਜੇਪੀ ਤੇ ਯਕੀਨ ਕਰਨਾ ਪਊ ਜਾਂ ਜਿਹੜੇ ਪਹਿਲਾਂ ਵਾਲੇ ਤਿੰਨ ਸੀ ਉਹਨਾਂ ਤੇ ਯਕੀਨ ਕਰਨਾ ਪਊ?
ਦੇਖੋ ਜੀ ਦੇਖੋ ਜੀ, ਜਿਹੜਾ ਹੈਗਾ ਨਾ ਅਸਲ ਦੇ ਵਿੱਚ ਉਹੀ ਗੱਲ ਉੱਥੇ ਹੀ ਆ ਜਾਂਦੀ ਆ ਵੀ ਚੋਣਾਂ ਤੋਂ ਪਹਿਲਾਂ ਜਿਹੜੇ ਚੋਣਾਂ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕੀਤੇ ਹੁੰਦੇ ਨੇ, ਤਾਂ ਉਹ ਜਦੋਂ ਗਰਾਊਂਡ ਲੈਵਲ ਦੀ ਰਿਪੋਰਟ ਦੇਖਦੇ ਆ ਤਾਂ ਉਹ ਠੋਸ ਹੋਏ ਜਾਪਦੇ ਨੇ। ਹੁਣ ਨਸ਼ੇ ਦੀ ਗੱਲ ਕਰੀ ਤੁਸੀਂ ਵੀ ਪਹਿਲਾਂ ਸਭ ਤੋਂ ਪਹਿਲਾਂ ਅਕਾਲੀ ਸਰਕਾਰ ਤੇ ਜਿਹੜਾ ਹੈਗਾ ਨਸ਼ੇ ਦੇ ਦੋਸ਼ ਲੱਗਦੇ ਨੇ, ਇਹਦੇ 'ਚ ਕੋਈ ਦੋ ਰਾਇ ਨਹੀਂ। ਨਸ਼ੇ ਦੇ ਜਿਹੜੇ ਦੋਸ਼ ਆ, ਚਿੱਟੇ ਦੇ ਦੋਸ਼ ਆ, ਅਕਾਲੀ ਲੀਡਰਾਂ ਤੇ ਲੱਗੇ। ਪਰ ਉਸ ਤੋਂ ਬਾਅਦ ਕਾਂਗਰਸ ਲੋਕਾਂ ਨੇ ਉਹਨਾਂ ਨੂੰ ਸੱਤਾ ਚੋਂ ਬਾਹਰ ਕਰਤਾ, ਕਿਉਂਕਿ ਲੋਕ ਸਾਡੇ ਪੰਜਾਬ ਦੇ ਬੜੇ ਜਜ਼ਬਾਤੀ ਜੇ ਲੋਕ ਨੇ, ਜਜ਼ਬਾਤੀ ਜੇ ਬੰਦੇ ਆ ਅਸੀਂ ਪੰਜਾਬੀ, ਅਸੀਂ ਬੜੀ ਛੇਤੀ ਗੱਲਾਂ ਦੇ ਵਿੱਚ ਆ ਜਾਂਦੇ ਆ।
ਜੀ ਜੀ
ਤਾਂ ਉਸ ਤੋਂ ਬਾਅਦ ਕੈਪਟਨ ਸਾਹਿਬ ਗੁਟਕਾ ਸਾਹਿਬ ਦੀ ਸਹੁੰ ਖਾਂਦੇ ਨੇ ਆਪਣੇ ਲਾਗੇ ਮਰਾਲ ਦੀ ਧਰਤੀ ਤੇ, ਪਰ ਜਦੋਂ ਉਹ ਵੋਟਾਂ ਦੇ ਵਿੱਚ ਜਿੱਤ ਹਾਸਲ ਕਰ ਲੈਂਦੇ ਨੇ, ਸੱਤਾ 'ਚ ਆ ਜਾਂਦੇ ਨੇ, ਤਾਂ ਮੈਨੂੰ ਲੱਗਦਾ ਵੀ ਲੋਕ ਉਹਨਾਂ ਦੇ ਦਰਸ਼ਨ ਕਰਨ ਹੀ ਰਹਿ ਜਾਂਦੇ ਨੇ।
ਜੀ ਜੀ
ਤਾਂ ਪੰਜਾਬ ਆ ਜਿਹੜਾ ਉਹਨਾਂ ਨੂੰ ਸੱਤਾ ਦੇ ਵਿੱਚ ਬਿਠਾ ਦਿੰਦਾ ਤੇ ਉਸ ਤੋਂ ਬਾਅਦ ਪੰਜਾਬ ਦਾ ਜਿਹੜਾ ਵਾਲੀ ਵਾਰਸ ਆ ਫੇਰ ਨਹੀਂ ਕੋਈ ਰਹਿੰਦਾ, ਕਿਉਂਕਿ ਉਹ ਮਤਲਬ ਕਿ ਮਹਿਲਾਂ 'ਚੋਂ ਹੀ ਉਹਨਾਂ ਕੋਲ ਬਾਹਰ ਨਿਕਲਣ ਦਾ ਟਾਈਮ ਨਹੀਂ ਰਹਿੰਦਾ।
ਜੀ
ਤਾਂ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਗਾ ਉਹ ਪੰਜ ਸਾਲ ਉਸੇ ਤਰ੍ਹਾਂ ਹੀ ਜਿਹੜੇ ਹੈਗੇ ਆ ਨੌਜਵਾਨਾਂ ਦੀਆਂ ਲਾਸ਼ਾਂ ਦੀ ਗਿਣਤੀ ਅਸੀਂ ਕਰੀ ਜਾਂਦੇ ਆ, ਕਿਉਂਕਿ ਦਿਨ ਬ ਦਿਨ ਅਸੀਂ ਅਖਬਾਰਾਂ ਤੇ ਸੋਸ਼ਲ ਮੀਡੀਆ ਤੇ ਕਿਸੇ ਨਾ ਕਿਸੇ ਨੌਜਵਾਨ ਦੀ ਫੋਟੋ ਦੇਖ ਲੈਂਦੇ ਆ ਨਸ਼ੇ ਨਾਲ ਓਵਰਡੋਜ਼ ਹੋਏ ਦੀ, ਜਾਂ ਆਮ ਹਾਲਾਤਾਂ ਦੇ ਵਿੱਚ ਨੌਜਵਾਨ ਜਦੋਂ ਮਿਲਦੇ ਨੇ ਸ਼ਹਿਰਾਂ ਬਾਜ਼ਾਰਾਂ ਦੇ ਵਿੱਚ, ਤਾਂ ਉਹਨਾਂ ਨੂੰ ਦੇਖ ਕੇ ਮਨ ਨੂੰ ਕੋਸ ਕੋਸਣ ਤੋਂ ਬਜਾਏ ਕੁਝ ਨਹੀਂ ਰਹਿੰਦਾ।
ਹੂੰ ਹੂੰ
ਫਿਰ ਉਸ ਤੋਂ ਬਾਅਦ ਗਿਆਰਾਂ ਮਹੀਨਿਆਂ ਦਾ ਸਮਾਂ ਚਰਨਜੀਤ ਸਿੰਘ ਚੰਨੀ ਜੀ ਨੂੰ ਮਿਲਦਾ।
ਜੀ
ਚਲੋ ਉਹਨਾਂ ਤੇ ਤਾਂ ਇਲਜ਼ਾਮ ਲਾਉਣੇ ਸਹੀ ਵੀ ਨਹੀਂ ਲੱਗਦੇ, ਕਿਉਂਕਿ ਬਹੁਤ ਥੋੜ੍ਹਾ ਸਮਾਂ ਉਹਨਾਂ ਨੇ ਜਿਹੜਾ ਪੰਜਾਬ ਦੀ ਕਮਾਂਡ ਸੰਭਾਲੀ ਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਸਾਡੇ ਨਾਲ ਵਾਅਦੇ ਕੀਤੇ, ਵੀ ਬੇਅਦਬੀ ਦਾ ਹੱਲ ਹੋਊਗਾ, ਨਸ਼ਿਆਂ ਦਾ ਹੱਲ ਹੋਊਗਾ, ਤਾਂ ਨਸ਼ਿਆਂ ਦਾ ਜਿਹੜਾ ਹੱਲ ਆ ਉਹ ਹਜੇ ਤੱਕ ਕਿਸੇ ਵੀ ਸਰਕਾਰ ਨੇ ਜਿਹੜਾ ਹੈਗਾ ਲੋਕਾਂ ਨੂੰ ਨਹੀਂ ਕਰਕੇ ਦਿੱਤਾ।
ਜੀ ਹੂੰ
ਜਿਹੜੇ ਪੰਜਾਬ ਦੇ ਨੌਜਵਾਨ ਆ, ਉਹ ਜਿਹੜੇ ਘਰਾਂ ਦੇ ਵਿੱਚ ਇਹ ਨਸ਼ੇ ਦੀ ਅੱਗ ਆ, ਉਹ ਤੁਸੀਂ ਸਮਾਜ ਦੇ ਵਿੱਚ ਬਲਦੀ ਦੇਖ ਸਕਦੇ ਹੋ।
ਜੀ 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 ਤੁਸੀਂ ਬੇਅਦਬੀ ਦੀ ਗੱਲ ਕਰੀ, ਇੱਕ ਸਭ ਤੋਂ ਵੱਡਾ ਮੁੱਦਾ ਬੇਅਦਬੀ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ।
ਹਾਂਜੀ ਹਾਂਜੀ।
ਦੂਜੀ ਗੱਲ ਹੈ, ਬਰਗਾੜੀ ਦੇ ਵਿੱਚ ਦੋ ਨੌਜਵਾਨ ਸ਼ਹੀਦ ਹੁੰਦੇ ਆ ਗੋਲ ਗੋਟ ਕੋਟਕਪੂਰਾ ਗੋਲੀ ਕਾਂਡ ਦੇ ਵਿੱਚ, ਨਾ ਤਾਂ ਉਹ ਪਰਿਵਾਰਾਂ ਨੂੰ ਇਨਸਾਫ ਮਿਲਿਆਗਾ, ਨਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਰੁਕੀਆਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਨੂੰ ਕਿਵੇਂ ਦੇਖਦੇ ਹੋ?
ਇਹਨੂੰ ਦੇਖਣ ਦਾ ਮਤਲਬ ਇਹ ਆ ਵੀ ਹਜੇ ਤੱਕ ਕੋਈ ਵੀ ਜਿਹੜੀ ਸਰਕਾਰ ਸੱਤਾ ਦੇ ਵਿੱਚ ਆਈ ਆ, ਉਹ ਇਹਨਾਂ ਮੁੱਦਿਆਂ ਨੂੰ ਜਾਂ ਤਾਂ ਸੰਜੀਦਗੀ ਦੇ ਨਾਲ ਨਹੀਂ ਲੈ ਰਹੀ, ਜਾਂ ਕਿਤੇ ਨਾ ਕਿਤੇ ਲਾਪਰਵਾਹੀ ਵਰਤ ਰਹੀ ਆ, ਜਾਂ ਫਿਰ ਕਿਤੇ ਨਾ ਕਿਤੇ ਉਹਨਾਂ ਨੂੰ ਕੋਈ ਲੋਭ ਲਾਲਚ ਆ ਇਹਨਾਂ ਕੰਮਾਂ ਤੋਂ। ਹੁਣ ਬੇਅਦਬੀ ਦੀਆਂ ਘਟਨਾਵਾਂ ਦੀ ਗੱਲ ਕਰੀਏ ਤਾਂ ਜਿਵੇਂ ਜਿਵੇਂ ਜਿਹੜੇ ਹੈਗੇ ਆ ਕੋਰਟ ਦੇ ਫੈਸਲੇ ਆਈ ਜਾਂਦੇ ਆ, ਲੋਕਾਂ ਦੇ ਸਾਹਮਣੇ ਰੱਖੇ ਜਾਂਦੇ ਆ। ਪਿੱਛੇ ਜੇ ਇੱਕ ਡੇਰਾ ਪ੍ਰੇਮੀ ਗ੍ਰਿਫਤਾਰ ਕੀਤਾ ਜਾਂਦਾ, ਕਲੇਰ, ਪ੍ਰਦੀਪ ਕਲੇਰ ਨਾਂ ਦਾ ਇਸ ਤਰ੍ਹਾਂ ਦਾ ਹੈਗਾ। ਉੱਥੇ ਇੱਕ ਖਬਰ ਸਾਹਮਣੇ ਆਉਂਦੀ ਆ ਵੀ ਹਨੀਪ੍ਰੀਤ ਤੇ ਤੇ ਗਰਮੀ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਤੇ ਦੋਸ਼ ਲੱਗਦੇ ਨੇ, ਪਰ ਹਰਜਿੰਦਰ ਸਿੰਘ ਮਾਝੀ ਜੋ ਇੱਕ ਕਥਾਵਾਚਕ ਨੇ, ਕਿਹਾ ਜਾਂਦਾ ਵੀ ਉਹਨਾਂ ਦੇ ਸਮਾਗਮ ਤੋਂ ਬਾਅਦ ਲੋਕਾਂ ਨੇ ਉਹਨਾਂ ਦੇ ਲੌਕਟ ਲਾਹ ਕੇ ਸੁੱਟੇ ਤੇ ਲੋਕ ਜਿਹੜਾ ਹੈਗਾ ਡੇਰੇ ਨੂੰ ਛੱਡ ਕੇ ਲੋਕਾਂ ਦਾ ਝੁਕਾਅ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੱਲ ਹੋਇਆ ਤਾਂ ਉਹਨਾਂ ਨੇ ਲੌਕਟ ਲਾਹ ਕੇ ਸੁੱਟ ਦਿੱਤੇ ਉਹਨਾਂ ਦੇ ਪ੍ਰਚਾਰ ਤੋਂ ਬਾਅਦ।
ਜੀ
ਤਾਂ ਕਹਿੰਦੇ ਵੀ ਉਹਨਾਂ ਨੇ ਦੁਖੀ ਹੋ ਕੇ ਜਿਹੜਾ ਇਸ ਘਟਨਾ ਨੂੰ ਅੰਜਾਮ ਦਿੱਤਾ।
ਜੀ
ਹੁਣ ਇੱਥੋਂ ਇਹ ਵੀ ਨਹੀਂ ਮੁਨਕਰ ਹੋਇਆ ਜਾ ਸਕਦਾ ਵੀ ਸਾਨੂੰ ਇਹ ਨਹੀਂ ਪਤਾ ਵੀ ਇਸ ਦੇ ਪਿੱਛੇ ਹੱਥ ਕੀ ਆ, ਜੇ ਇਹਨਾਂ ਕੜੀਆਂ ਤੋਂ ਦੇਖਦੇ ਆ ਤਾਂ, ਕਿਉਂਕਿ ਇਹ ਸਪਸ਼ਟ ਕਰਦੀਆਂ ਵੀ ਕੌਣ ਕਰਵਾ ਰਿਹਾ।
ਜੀ ਜੀ
ਪਰ ਹੁਣ ਅਗਲੀ ਕਾਰਵਾਈ ਕਿੱਥੇ ਅਟਕਦੀ ਆ ਜਾਂ ਕਿਉਂ ਅਟਕਦੀ ਆ, ਇਹਦੇ ਬਾਰੇ ਤਾਂ ਮਤਲਬ ਕਿ ਇੱਕ ਆਪਾਂ ਕੁਛ ਕਹਿ ਨਹੀਂ ਸਕਦੇ, ਅੰਦਾਜ਼ੇ ਲਗਾ ਸਕਦੇ ਹਾਂ।
ਜੀ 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 ਜਿਵੇਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਦਾਅਵੇ ਕਰਦੇ ਰਹੇ ਨੇ ਕਿ ਅਸੀਂ ਜਿਹੜੀ ਫਾਈਲ ਆ ਉਹ ਤਿਆਰ ਆ ਗਈ, ਰਿਪੋਰਟ ਜਿਹੜੀ ਸਿਰਫ ਬਾਦਲਾਂ ਦੇ ਘਰ ਤੱਕ ਜਾਂਦੀ ਹੈ, ਉਹ ਚੀਜ਼ਾਂ ਸਾਰੀਆਂ, ਜੇ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਕਰਦੇ ਹਾਂ ਆਪਾਂ,
ਹਾਂਜੀ ਹਾਂਜੀ
ਉਹ ਉਹ ਵੀ ਇਸ ਮੁੱਦੇ ਤੇ ਕਾਫੀ ਸੰਜੀਦਾ ਉਹਨਾਂ ਨੇ ਉਹ ਕਰਿਆ ਸੀ, ਰਿਪੋਰਟ ਵੀ ਤਿਆਰ ਕੀਤੀ ਸੀ, ਉਦੋਂ ਬਾਅਦ ਨਵੀਂ ਸੈੱਟ ਬਣਦੀ ਹੈ, ਉਹਦੀ ਗੱਲ ਵੀ ਅਣਗੌਲਿਆ ਕੀਤੀ ਜਾ ਰਹੀ ਹੈ।
ਹਾਂਜੀ।
ਹਾਂਜੀ, ਇਹ ਗੱਲ ਜ਼ਰੂਰ ਸਾਹਮਣੇ ਆਈ ਆ ਵੀ ਸਰਕਾਰ ਦੀ ਸੱਤਾ ਦੇ ਵਿੱਚ ਮੌਜੂਦਗੀ ਦੇ ਵਿੱਚ ਉਹਨਾਂ ਦੇ ਹੀ ਇੱਕ ਆਪਣੇ ਐਮ ਐਲ ਏ ਕੁੰਵਰ ਵਿਜੇ ਪ੍ਰਤਾਪ ਜੀ ਵੱਲੋਂ ਇਹ ਨਿਰਾਸ਼ਾ ਜਤਾਈ ਜਾ ਰਹੀ ਆ ਵੀ ਜਿਹੜਾ ਹੈਗਾ ਉਹਨਾਂ ਦੀ ਗੱਲ ਤੇ ਕਿਸੇ ਨਾਲ ਗੌਰ ਨਹੀਂ ਕੀਤੀ ਜਾਂਦੀ। ਤੇ ਇੱਕ ਇਹ ਵੀ ਚਿੰਤਾਜਨਕ ਆ ਵੀ ਇਹਨਾਂ ਘਟਨਾਵਾਂ ਤੋਂ ਬਾਅਦ ਫਿਰੋਜ਼ਪੁਰ ਦੇ ਵਿੱਚ ਫੇਰ ਜਿਹੜੀ ਹੈਗੀ ਆ ਬੇਅਦਬੀ ਦੀ ਘਟਨਾ ਵਾਪਰ ਜਾਂਦੀ ਆ ਤੇ ਉੱਥੇ ਉਸ ਨੌਜਵਾਨ ਦਾ ਜਿਹੜਾ ਹੈਗਾ ਮਰਡਰ ਵੀ ਹੋ ਜਾਂਦਾ ਹੈਗਾ। ਹੁਣ ਇਹ ਸਾਰਾ ਜਿਹੜਾ ਹੈਗਾ ਮਾਮਲਾ ਪੰਜਾਬ ਨੂੰ ਕਿਤੇ ਨਾ ਕਿਤੇ ਧੁਖਦੀ ਦੇ ਵਿੱਚ ਧੱਕਣ ਵਾਲੇ ਜਿਹੜੇ ਮਾਮਲੇ ਆ ਸਾਹਮਣੇ ਆ ਰਹੇ ਆ, ਕਿਉਂਕਿ ਜੇ ਕੋਈ ਇਨਸਾਨ ਇਦਾਂ ਦੀ ਘਟਨਾ ਕਰਦਾ ਉਹ ਵੀ ਪੰਜਾਬ ਦਾ ਵਾਸੀ ਹੁੰਦਾ, ਤੇ ਜੇ ਕੋਈ ਕਰਵਾਉਂਦਾ ਤਾਂ ਉਹਦਾ ਪਤਾ ਨਹੀਂ ਵੀ ਕੌਣ ਕਰਵਾ ਰਿਹਾ।
ਹੂੰ
ਉੱਥੋਂ ਤਾਈਂ ਪਹੁੰਚਣ ਦੇ ਵਿੱਚ ਹਜੇ ਤੱਕ ਜਿਹੜੀਆਂ ਹੈਗੀਆਂ ਨਾਕਾਮੀਆਂ ਹੀ ਹਾਸਲ ਹੋਈਆਂ, ਕਿਉਂਕਿ ਜਿੰਨ ਕਈ ਘਟਨਾਵਾਂ 'ਚ ਜਿਹੜੇ ਹੈਗੇ ਆ ਦੋਸ਼ੀ ਫੜ ਕੇ ਫੜਾਏ ਵੀ ਗਏ ਆ, ਪੁਲਿਸ ਹਿਰਾਸਤ ਦੇ ਵਿੱਚ ਫੜਾਏ ਵੀ ਗਏ ਆ, ਤਾਂ ਜ਼ਿਆਦਾਤਰ ਜਿਹੜਾ ਨਾਟਕ ਆ ਉਹ ਮੱਦ ਮੰਦਬੁੱਧੀ ਹੋਣ ਦਾ ਹੀ ਕੀਤਾ ਜਾਂਦਾ।
ਹੂੰ ਜੀ ਜੀ ਤੁਸੀਂ ਕੀਮਤੀ ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।